ਅ, ਜਿਨ੍ਹਾਂ ਤੋਂ ਸਾਨੂੰ ਆਪਣਾ ਅਰਾਊਂਡ ਇੱਕ ਕੇਜੀ ਅਫੀਮ ਬਰਾਮਦ ਹੋਈ ਹੈ। ਇਹਨਾਂ ਨੂੰ ਫਿਲਹਾਲ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਚੁੱਕਾ ਹੈ, ਅ, ਜਿਹਦੇ 'ਚ ਅ, ਦੋ ਦੋਸ਼ੀ ਵਾਂਟਡ ਸੀਗੇ, ਜਿਨ੍ਹਾਂ ਨੇ ਇੱਕ ਲੇਡੀ ਸੀਗੀ ਅ, ਆਪਣਾ ਮਨਦੀਪ ਕੌਰ ਟੈਟੂਆਂ ਵਾਲੀ, ਅ, ਜਿਹਨੂੰ ਮਾਰ ਕੇ ਸਿੱਟਤਾ ਸੀ। ਉਹਨੇ ਉਸ ਕੁੜੀ ਤੋਂ ਆਪਣਾ ਖਹਿੜਾ ਛੁਡਾਉਣ ਲਈ ਇਹ ਇਹ, ਅ, ਕਦਮ ਚੁੱਕਿਆ ਗਿਆ। ਉਹਦੇ ਵੱਲੋਂ ਇਹ ਆਪਣੀ ਜਿਹੜੀ ਅ, ਅ, Malerkotla Police ਵੱਲੋਂ ਇੱਕ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਜਾਰੀ ਅ, ਕੀਤੀ ਗਈ ਹੈ, ਅ, ਜਿਹਦੇ 'ਚ ਕ- ਅ, ਸਾਨੂੰ ਦੋ ਵੱਡੀ ਸ- ਸਫਲਤਾਵਾਂ ਪ੍ਰਾਪਤ ਹੋਈਆਂ। ਪਹਿਲੀ ਅ, ਆਪਣੀ ਸੀ ਆਈ ਏ ਦੀ ਟੀਮ ਨੇ ਦੋ ਬੰਦਿਆਂ ਨੂੰ ਸ਼ੱਕ ਦੀ ਬਿਨਾ ਤੇ ਅ, ਸੰਦੌੜ ਏਰੀਆ ਨੂੰ ਰਾਉਂਡ ਅਪ ਕੀਤਾ ਗਿਆ, ਅ, ਜਿਨ੍ਹਾਂ ਤੋਂ ਸਾਨੂੰ ਆਪਣਾ ਅਰਾਊਂਡ ਇੱਕ ਕੇਜੀ ਅਫੀਮ ਬਰਾਮਦ ਹੋਈ ਹੈ, ਇੱਕ ਟੂ ਵੀਲਰ ਮਿਲਿਆ। ਇਹ ਦੋ ਜਣੇ ਜਗਰਾਉਂ ਏਰੀਆ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਫਿਲਹਾਲ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਚੁੱਕਾ ਹੈ ਤੇ ਆਪਾਂ ਫਰਦਰ ਇਹਨਾਂ ਦੇ ਫਾਰਵਰਡ ਐਂਡ ਬੈਕਵਰਡ ਇਹਨਾਂ ਦੇ ਜੋ ਲਿੰਕੇਜਸ ਨੇ, ਉਹ ਅਸੀਂ ਫਿਲਹਾਲ ਤਫਤੀਸ਼ ਕਰ ਰਹੇ ਹਾਂ। ਤੇ ਸੈਕਿੰਡ ਇੱਕ ਜੀ ਤਰਵੰਜਾ ਨੰਬਰ ਕੇਸ ਹੈ ਤਿੰਨ ਸੌ ਦੋ ਦਾ, ਥਾਣਾ ਅਮਰਗੜ੍ਹ ਦਾ, ਅ, ਜਿਹਦੇ 'ਚ ਅ, ਦੋ ਦੋਸ਼ੀ ਵਾਂਟਡ ਸੀਗੇ, ਜਿਨ੍ਹਾਂ ਨੇ ਇੱਕ ਲੇਡੀ ਸੀਗੀ ਅ, ਆਪਣਾ ਮਨਦੀਪ ਕੌਰ ਟੈਟੂਆਂ ਵਾਲੀ, ਅ, ਜਿਹਨੂੰ ਮਾਰ ਕੇ ਸਿੱਟਤਾ ਸੀ। ਸੋ ਕੱਲ੍ਹ ਆਪਣੀ ਸੀ ਆਈ ਐਨ ਥਾਣੇ ਦੀ ਦੀ ਟੀਮ ਨੇ ਅ, ਆਪਣਾ ਉਹ ਕੇਸ ਦੇ ਮੇਨ ਦੋਸ਼ੀ ਮਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸਵੇਰੇ ਅੱਜ ਇੱਕ ਉਹਦੇ ਸ- ਅ, ਸਾਥੀ ਨੂੰ ਅ, ਤੜਕੇ ਰੇਡ ਕਰਕੇ ਉਹਨੂੰ ਵੀ ਅੱਜ ਫੜਿਆ ਗਿਆ। ਸੋ ਹੁਣ ਇਹ ਕੇਸ ਦੇ ਚ- ਚਾਰੇ ਦੋਸ਼ੀ ਨੂੰ ਫੜ ਲਿਆ ਗਿਆ, ਜੋ ਕਿ ਇੱਕ ਵੱਡੀ ਇਹਨਾਂ ਨੇ ਸ਼ਲਾਘਾਯੋਗ ਕੰਮ ਕੀਤਾ ਗਿਆ। ਇਹ ਇਹ ਮਨਦੀਪ ਸਿੰਘ ਨੂੰ ਵਿਆਹ ਕਰਾਉਣ ਲਈ ਪ੍ਰੈਸ਼ਰਾਈਜ਼ ਕਰਦੀ ਸੀ। ਇਹ ਇਕੱ- ਅ, ਇਕੱਠੇ ਰਹਿੰਦੇ ਸੀ ਤੇ ਪਰ ਮਨਦੀਪ ਸਿੰਘ ਦੀ ਮਦਰ ਉਸ ਗੱਲ ਨੂੰ ਮੰਨਦੀ ਨਹੀਂ ਸੀ। ਉਹਨੇ ਉਸ ਕੁੜੀ ਤੋਂ ਆਪਣਾ ਖਹਿੜਾ ਛੁਡਾਉਣ ਲਈ ਇਹ ਇਹ, ਅ, ਕਦਮ ਚੁੱਕਿਆ ਗਿਆ ਉਹਦੇ ਵੱਲੋਂ।